US officials meet Sikh activists ahead of Biden-Modi meeting. US pushes India to investigate murder plot against Sikh activists. ਹੁਣ ਇਹ ਆਪਣੇ ਆਪ ਦੇ ਵਿੱਚ ਇਹ ਦੱਸਣ ਲਈ ਕਾਫੀ ਸੀ ਕਿ ਇਹ ਮੈਸੇਜ ਇੰਡੀਆ ਨੂੰ ਦਿੱਤਾ ਗਿਆ। In a first, White House engages with pro-Khalistan groups, give assurances. ਸਿੱਖਾਂ ਦੇ ਨਾਲ ਜਿਹੜੀ 40 ਸਾਲ ਪਹਿਲਾਂ ਟੋਟਲ ਵਾਰ ਡਿਕਲੇਅਰ ਕੀਤੀ ਸੀ, ਜਿਹਨੂੰ ਮੈਂ ਕਹਿੰਦਾ ਕਿ ਹੁਣ ਉਹ ਓਪਨ ਵਾਰ ਹੋ ਗਈ, ਔਰ ਓਪਨ ਵਾਰ 'ਚ ਅਮਰੀਕਾ ਦੀ ਧਰਤੀ ਤੇ ਇੰਟਰਨੈਸ਼ਨਲ ਲਾਅ ਵਾਇਲੇਟ ਕੀਤਾ, ਸੋਵਰਨਿਟੀ ਵਾਇਲੇਟ ਕੀਤੀ।
ਜੀ।
ਅਜੇ ਤੱਕ ਅਮਰੀਕਾ ਦੀ ਜਿਹੜੀ ਲਾਈਨ ਹੈ, ਉਹ ਆਪਣੇ ਸਿਟੀਜ਼ਨਸ ਨੂੰ ਮਹਿਫੂਜ਼ ਕਰਨ ਦੀ ਹੈ।
ਵਿਊਅਰਸ, ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਡਾਕਟਰ ਸਾਹਿਬ, ਹੁਣ ਗੱਲ ਕਰੀਏ ਅਸੀਂ ਸਿੱਖ ਪਰਸਪੈਕਟਿਵ ਤੋਂ, ਖਾਸ ਤੌਰ ਤੇ ਜਿਵੇਂ ਇੱਕ ਮੇਜਰ ਖਬਰ ਜਦੋਂ ਅਸੀਂ ਇਸ ਸਾਰੇ ਟਾਈਮ ਪੀਰੀਅਡ ਦੇ ਵਿੱਚ ਇਹਨਾਂ ਤਿੰਨਾਂ ਚੌਹਾਂ ਦਿਨਾਂ ਦੇ ਵਿੱਚ ਦੇਖਦੇ ਹਾਂ ਤੇ ਤੁਸੀਂ ਵੀ ਜ਼ਿਕਰ ਵੀ ਕੀਤਾ, ਥੋੜ੍ਹਾ ਜਿਹਾ ਉਹਦੇ ਤੇ ਫੋਕਸ ਕਰੀਏ ਵੀ ਨਰਿੰਦਰ ਮੋਦੀ ਦੀ ਭਾਰਤ ਆਮਦ ਮੌਕੇ ਵਾਈਟ ਹਾਊਸ ਦੇ ਵਿੱਚ ਅਮਰੀਕੀ ਅਧਿਕਾਰੀਆਂ ਦੇ ਨਾਲ ਜਿਹੜੀਆਂ ਸਿੱਖ ਆਰਗੇਨਾਈਜੇਸ਼ਨ ਨੇ ਉਹਨਾਂ ਦੇ ਨੁਮਾਇੰਦਿਆਂ ਦੀ ਜਿਹੜੀ ਮੁਲਾਕਾਤ ਹੁੰਦੀ ਹੈ, ਡਿਪਲੋਮੈਟਿਕ ਵਰਲਡ ਦੇ ਵਿੱਚ ਇਹਦੇ ਮਾਇਨੇ ਵੱਡੇ ਕੱਢੇ ਜਾ ਰਹੇ ਆ, ਕਿਉਂਕਿ ਆਪਣੇ ਆਪ ਦੇ ਵਿੱਚ ਹੋਇਆ ਵੀ ਇਹ ਪਹਿਲੀ ਵਾਰ ਹੈ ਵੀ ਅਮਰੀਕਾ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈਗੀ ਹੈ ਵਾਈਟ ਹਾਊਸ ਦੇ ਵਿੱਚ, ਉਹ ਉਹਨਾਂ ਅਧਿਕਾਰੀਆਂ ਵੱਲੋਂ ਸਿੱਖ ਲੀਡਰਸ਼ਿਪ ਨੂੰ ਸੱਦ ਕੇ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਉਹਦਾ ਮੌਕਾ ਉਹ ਚੁਣਿਆ ਗਿਆ ਜਦੋਂ ਨਰਿੰਦਰ ਮੋਦੀ ਨੇ ਅਮਰੀਕਾ ਦੀ ਫੇਰੀ ਦੇ ਉੱਤੇ ਆਉਣਾ ਆ।
ਜੀ ਜੀ
ਕੁਝ ਟਾਈਮ ਬਾਅਦ ਉਹ ਆਉਂਦੇ ਆ ਤੇ 2 ਦਿਨ ਬਾਅਦ ਉਹਨਾਂ ਦੀ ਜਿਹੜੀ ਬਾਈਡਨ ਨਾਲ ਮੁਲਾਕਾਤ ਹੈਗੀ ਹੈ 1 ਟੂ 1।
ਜੀ।
ਸੋ ਇਸ ਮੀਟਿੰਗ ਬਾਰੇ ਵੀ ਥੋੜ੍ਹਾ ਜਿਹਾ ਵਿਸਥਾਰ ਦੇ ਨਾਲ ਉਹ ਕੀਤਾ ਜਾਵੇ ਤੇ ਨਾਲ ਹੀ ਨਾਲ ਇਹਦੇ ਮਾਇਨੇ ਕੀ ਬਣਦੇ ਆ, ਕਿਉਂਕਿ ਬਹੁਤ ਇੰਪੋਰਟੈਂਟ ਹੈ ਇਹ ਗੱਲ ਜਦੋਂ ਅਸੀਂ ਇਹ ਸਾਰੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਦੌਰ ਦੇ ਵਿੱਚ ਅਸੀਂ ਉਸ ਮੌਕੇ ਦੇ ਵਿੱਚੋਂ ਲੰਘ ਰਹੇ ਹਾਂ ਤੇ ਇਸ ਬਾਰੇ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਅਸੀਂ ਇੱਕ ਜਿਹੜਾ ਪਾਰਟ ਹੈਗਾ ਕਾਂਗਰਸਮੈਨ ਵੱਲੋਂ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਹਵਾਲੇ ਨਾਲ ਇੱਕ ਬਿੱਲ ਜਿਹੜਾ ਹੈਗਾ ਉਹ ਵੀ ਲਿਆਂਦਾ ਜਾਂਦਾ ਆ, ਜਿਹਨੂੰ ਵਾਈਡ ਕਵਰੇਜ ਵੀ ਮਿਲਦੀ ਹੈ। ਸੋ ਇਹ ਕੁਝ ਉਹ ਸੰਕੇਤ ਹੈਗੇ ਆ ਜਿਹੜੇ ਦੇਖੇ ਜਾ ਰਹੇ ਆ ਵੀ ਕੀ ਇਹ ਸਿੱਖਾਂ ਨੂੰ ਸੰਕੇਤ ਦਿੱਤੇ ਜਾ ਰਹੇ ਆ ਅਮਰੀਕਾ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਜਾਂ ਡੀਪ ਸਟੇਟ ਵੱਲੋਂ।
ਦੇਖੋ, ਡਿਪਲੋਮੇਸੀ ਦੀ ਦੁਨੀਆ ਜਿਹੜੀ ਜ਼ਾਹਰ ਹੈ, ਜਿਸ 'ਚ ਵੈਸੇ ਤਾਂ ਬ੍ਰਾਹਮਣਵਾਦੀ ਚਾਣਕਿਆ ਜਿਹਦਾ ਜਿਹੜਾ ਕੂਟਨੀਤੀ ਦਾ ਅਰਥ ਸ਼ਾਸਤਰ ਹੈ, ਉਸ ਨੂੰ ਬਹੁਤ ਪੁਰਾਣੀ ਕਿਤਾਬ ਮੰਨਿਆ ਜਾਂਦਾ ਹੈ। ਸਾਮ ਦਾਮ ਦੰਡ ਭੇਦ ਦੀ ਨੀਤੀ ਉਸ ਚੋਂ ਨਿਕਲਦੀ ਹੈ। ਵੈਸਟਰਨ ਦੁਨੀਆ ਦੇ ਵਿੱਚ ਜਦੋਂ ਡਿਪਲੋਮੇਸੀ ਦਾ ਜਾਂ ਡਿਪਲੋਮੈਟਿਕ ਸਿਗਨਲਸ ਦਾ ਜ਼ਿਕਰ ਹੁੰਦਾ ਹੈ ਤਾਂ ਮੈਕੀਆਵੈਲੀ, ਜਿਹੜਾ 15ਵੀਂ ਸਦੀ 'ਚ ਹੋਇਆ, ਉਹਦਾ ਜ਼ਿਕਰ ਕੀਤਾ ਜਾਂਦਾ। ਔਰ ਅਕਸਰ ਡਿਪਲੋਮੇਸੀ ਦੇ ਸਾਈਨ ਜਾਂ ਉਸ ਤੇ ਇਹ ਨਹੀਂ ਹੁੰਦਾ ਕਿ ਕੀ ਕਿਹਾ ਗਿਆ, ਬਹੁਤ ਵਾਰ ਇਹ ਹੁੰਦਾ ਵੀ ਕੀ ਨਹੀਂ ਕਿਹਾ ਗਿਆ ਜਾਂ ਜੋ ਕਿਹਾ ਗਿਆ ਉਹਦੇ 'ਚ ਹੋਰ ਕਹਿਣ ਦੀ ਕੀ ਕੋਸ਼ਿਸ਼ ਕੀਤੀ ਗਈ। ਔਰ ਲੈਂਗੁਏਜ ਦੇ ਹਵਾਲੇ ਨਾਲ ਹੁੰਦਾ ਕਿ ਉਹਦੇ 'ਚ what is between the lines, what is behind the lines, what is not said.
ਜੀ
ਤੇ ਜੇ ਇਸ ਸਾਰੇ ਨੂੰ ਦੇਖੀਏ ਤਾਂ ਫਿਰ ਜਦੋਂ ਵੀ ਕੋਈ ਮੀਟਿੰਗ ਹੋਣੀ ਹੁੰਦੀ ਹੈ, ਉਸ ਦੇ ਤੋਂ ਪਹਿਲਾਂ ਕਿਹਨਾਂ ਲੋਕਾਂ ਦੇ ਨਾਲ ਕਿਸ ਕਿਸਮ ਦੇ ਜਿਹੜੇ ਨੇ ਉਹ ਕੋਈ ਸਾਈਨ ਸਿੰਪਟਮਸ ਦਿੱਤੇ ਜਾਂਦੇ ਨੇ, ਇਹ ਵੀ ਡਿਸਾਈਡ ਕਰਦੇ ਨੇ ਕਿ ਵੀ ਇਸ ਸਾਰੇ ਚੋਂ ਕੀ ਨਿਕਲਣ ਵਾਲਾ। ਜਿਵੇਂ ਮੈਨੂੰ ਯਾਦ ਹੈ ਕਿ ਜਿਹੜੇ ਉਸ ਪ੍ਰੈਜ਼ੀਡੈਂਟ ਨਿਕਸਨ ਦੇ ਬਹੁਤ ਹੀ ਕਾਮਯਾਬ ਸੈਕਟਰੀ ਆਫ ਸਟੇਟ, ਜਿਸ ਨੇ ਚਾਈਨਾ ਦੇ ਨਾਲ ਦਰਵਾਜ਼ਾ ਖੋਲ੍ਹਿਆ, ਜਿਸ ਸਾਰੇ ਨੇ ਉਹ ਸਾਰੇ ਦਾ ਪਾਠ ਕੀਤਾ ਕਿ ਭਾਈ ਚਾਈਨਾ ਔਰ ਅਮਰੀਕਾ ਇੱਕ ਪਲੇਟਫਾਰਮ ਤੇ ਆਏ, ਸੋ ਉਸ ਹੈਨਰੀ ਕਿਸਿੰਜਰ।
ਜੀ।
ਹੁਣ ਹੈਨਰੀ ਕਿਸਿੰਜਰ ਨੇ ਕਿਹਾ ਵੀ ਜਦੋਂ ਉਹ ਅਸਾਦ ਦੇ ਨਾਲ ਮੀਟਿੰਗਾਂ ਕਰ ਰਿਹਾ ਸੀ, ਸੀਰੀਆ ਦਾ ਪ੍ਰੈਜ਼ੀਡੈਂਟ, ਤੋਂ ਕਹਿੰਦਾ ਵੀ ਜਿੱਥੇ ਮੈਂ ਜਾਣਾ ਉੱਥੇ ਮੈਂ ਤਿੰਨ ਥਾਂ ਤੇ ਕਹਿੰਦੇ ਮੀਟਿੰਗਸ ਹੋਈ ਡਿਫਰੈਂਟ ਸਪੌਟ ਦੇ ਉੱਤੇ, ਔਰ ਕੰਧ ਦੇ ਪਿੱਛੇ ਜਿਹੜੀ ਹੈ ਫੋਟੋ ਸਲਾਹੁਦੀਨ ਦੀ ਲੱਗੀ ਹੁੰਦੀ ਸੀ।
ਹੂੰ
ਹੁਣ ਸਲਾਹੁਦੀਨ ਇਸਲਾਮਿਕ ਕੁਰਦ ਓਰੀਜਨ ਦਾ ਸੀ, ਇਸਲਾਮਿਕ ਉਹ ਯੋਧਾ ਸੀ ਜਿਹਨੇ ਇਹਨਾਂ ਕਰੂਸੇਡਸ ਦੇ ਪੀਰੀਅਡ 'ਚ ਕਿੰਗ ਰਿਚਰਡ ਜਿਹੜਾ ਯੂਰਪ ਦਾ ਉਹਨੂੰ ਡਿਫੀਟ ਕੀਤਾ ਸੀ। ਔਰ ਸਲਾਹੁਦੀਨ ਇਸਲਾਮਿਕ ਵਰਲਡ ਦਾ ਜਾਂ ਇਸਲਾਮਿਕ ਹਿਸਟਰੀ ਦਾ ਬਹੁਤ ਵੱਡਾ ਯੋਧਾ ਹੈ। ਉਹ ਕਹਿੰਦਾ ਮੈਂ ਜਿੱਥੇ ਦੇਖਣਾ ਉਹਦੇ ਅਸਾਦ ਦੇ ਪਿੱਛੇ ਸਿਰ ਦੇ ਉੱਤੇ ਜਿਹੜੀ ਹੈ ਉਹਦੀ ਫੋਟੋ ਲੱਗੀ ਹੋਣੀ।
ਜੀ
ਸੋ ਇਹ ਜਿਹੜਾ ਇੱਕ ਮੈਸੇਜ ਹੁੰਦਾ ਸੀ ਇਹ ਦੱਸਣ ਦੇ ਲਈ ਕਿ ਭਾਈ ਅਸੀਂ ਇਨਵਿੰਸੀਬਲ ਹੈ, ਅਸੀਂ ਤੁਹਾਨੂੰ ਪਹਿਲਾਂ ਵੀ ਹਰਾਇਆ ਹੋਇਆ ਹੈ, ਅਸੀਂ ਕੋਈ ਡਿਫੀਟਿਸਟ ਮੈਂਟੈਲਿਟੀ ਕੈਰੀ ਨਹੀਂ ਕਰਦੇ।
ਹੂੰ
ਮੈਂ ਡਿਪਲੋਮੇਸੀ ਦੇ ਹਵਾਲੇ ਹੁਣ ਤਿੰਨ ਖ਼ਬਰਾਂ ਜਿਹੜੀਆਂ ਮੋਦੀ ਦੀ ਵਿਜ਼ਿਟ ਤੋਂ ਠੀਕ ਪਹਿਲਾਂ ਅਮਰੀਕਨ ਮੀਡੀਆ 'ਚ, ਰਾਇਟਰ ਇੱਕ ਖਬਰ ਦਾ ਓਰੀਜੀਨੇਟਰ ਹੈ, ਦੂਸਰੀ ਖਬਰ ਜ਼ਾਹਰ ਹੈ US Congress ਦੇ ਵਿੱਚ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਇੱਕ ਨਵਾਂ ਲੈਜਿਸਲੇਸ਼ਨ ਇੰਟਰੋਡਿਊਸ ਹੋਣ ਦਾ, ਆਲਰੇਡੀ ਇੰਟਰੋਡਿਊਸਡ ਹੈ ਟਵਾਈਸ ਉਸੇ ਦੇ, ਪਰ ਇਸ ਵਾਰ ਜਿਹੜੇ ਚਾਰ ਮੁਲਕਾਂ ਨੂੰ ਟਾਰਗੇਟ ਕੀਤਾ ਗਿਆ ਕਿ ਉਹਨਾਂ ਨੇ ਅਮਰੀਕਨ ਸੋਇਲ ਦੇ ਉੱਤੇ ਅਮਰੀਕਨ ਸੋਵਰਨਿਟੀ ਨੂੰ ਵੀ ਭੰਗ ਕੀਤਾ ਔਰ ਇੰਟਰਨੈਸ਼ਨਲ ਲਾਅ ਨੂੰ ਵੀ, ਉਹਦੇ 'ਚ ਇੰਡੀਆ ਟੌਪ ਦੇ ਉੱਤੇ ਹੈ, ਫਿਰ ਸਾਊਦੀ ਅਰੇਬੀਆ ਹੈ, ਫਿਰ ਈਰਾਨ ਹੈ, ਫਿਰ ਚਾਈਨਾ।
ਹੂੰ ਜੀ
ਹੁਣ ਇਹ ਬਿਲਕੁਲ 2-3 ਦਿਨ ਪਹਿਲਾਂ ਇਸ ਦਾ ਆਣਾ ਇੰਟਰੋਡਿਊਸ, 7 ਕਾਂਗਰਸਮੈਨ ਜਿਹੜੇ ਨੇ ਉਹ ਉਸ ਦੇ ਕੋ ਸਪਾਂਸਰ ਬਣਦੇ ਨੇ।
ਹੂੰ
Then exactly ਹਫਤਾ ਪਹਿਲਾਂ ਸਿੱਖਸ ਫਾਰ ਜਸਟਿਸ ਵੱਲੋਂ ਉਹਨਾਂ ਦੀ ਪੂਰੀ ਜਿਹੜੀ ਕਾਬਲ ਲੀਗਲ ਟੀਮ ਹੈ ਉਹਦੇ ਵੱਲੋਂ ਜਿਹੜਾ ਸਿਵਲ ਸੂਟ ਫਾਈਲ ਕਰਨਾ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ, ਜਿਹਦੇ 'ਚ ਇੰਡੀਅਨ ਗਵਰਨਮੈਂਟ, ਅਜੀਤ ਡੋਵਲ, ਵਿਕਰਮ ਯਾਦਵ ਔਰ ਜਿਹੜਾ ਉਹ ਗੋਇਲ ਰਾ ਚੀਫ, ਇਹਨਾਂ ਸਾਰਿਆਂ ਨੂੰ ਦੋਸ਼ੀ ਐਲਾਨਣਾ ਔਰ ਉਹਨਾਂ ਵੱਲੋਂ ਸੰਮਣ ਜਾਰੀ ਹੋਣਾ ਇੰਡੀਅਨ ਕੌਂਸਲੇਟ ਨੂੰ ਕਿ ਭਾਈ 21 ਦਿਨ ਦੇ ਵਿੱਚ ਵੀ ਜਵਾਬ ਦਿਓ।
ਜੀ ਹੂੰ
ਲੇਕਿਨ ਜਿਹੜੀ ਗੱਲ ਨੇ ਸਭ ਤੋਂ ਜ਼ਿਆਦਾ ਇਹਨਾਂ ਨੂੰ, ਇਹ ਦੋ ਆਪਣੇ ਆਪ 'ਚ ਇੰਡੀਕੇਸ਼ਨ ਸੀ ਕਿ ਅਮਰੀਕਨ ਜੁਡੀਸ਼ਰੀ ਕੀ ਕੋਰਸ ਲੈ ਗਈ, ਅਮਰੀਕਨ ਲਾਅ ਮੇਕਰ ਕੀ ਕੋਰਸ ਲੈਣ ਜਾ ਰਹੇ ਨੇ।
ਜੀ।
ਹੁਣ ਜਦੋਂ ਵੀ ਅਸੀਂ ਇੰਸਟੀਟਿਊਸ਼ਨਸ ਦੀ ਗੱਲ ਕਰਦੇ ਹਾਂ, ਮੈਂ ਅਕਸਰ ਆਪਣੀਆਂ ਪ੍ਰੀਵੀਅਸ ਬਰੀਫਿੰਗਸ ਦੇ ਵਿੱਚ ਇਹ ਕਹਿੰਦਾ ਰਿਹਾ, ਜਿੱਥੇ ਤੱਕ ਤਾਂ ਲਾ ਐਨਫੋਰਸਮੈਂਟ ਏਜੰਸੀਜ਼ ਨੇ, ਉਹਨਾਂ ਦੇ ਵਿੱਚ FBI ਹੈ, ਹੋਮਲੈਂਡ ਸਿਕਿਉਰਿਟੀ ਹੈ, ਜਸਟਿਸ ਡਿਪਾਰਟਮੈਂਟ ਹੈ, ਉਹ ਅਮਰੀਕਾ ਦੇ ਵਿੱਚ ਕੋਈ ਪ੍ਰਭਾਵ ਨਹੀਂ ਕਬੂਲਦੇ ਪੋਲੀਟੀਸ਼ੀਅਨਸ ਦਾ, ਵਾਈਟ ਹਾਊਸ ਜਾਂ ਸਟੇਟ ਡਿਪਾਰਟਮੈਂਟ ਜਾਂ ਪੈਂਟਾਗਨ।
ਜੀ।
ਉਹਨਾਂ ਨੇ ਜਿਹਨੂੰ ਕਹਿੰਦੇ ਨੇ ਕਿ law will take its course. ਸੋ ਉਹ ਅਸੀਂ ਈਵਨ ਇਸ ਮੁੱਦੇ ਤੇ ਵੀ ਦੇਖਿਆ, ਨਿਖਿਲ ਗੁਪਤੇ ਨੂੰ ਸਾਲ ਦੇ ਵਿੱਚ ਵਿੱਚ ਐਕਸਟ੍ਰੈਡਾਈਟ ਕਰਕੇ ਲਿਆਂਦਾ, ਉਸ ਦੀ ਇੰਡਾਈਟਮੈਂਟ ਪਹਿਲਾਂ ਕੀਤੀ ਜੂਨ ਮਹੀਨੇ 'ਚ ਹੀ, ਫਿਰ ਅਰੇਨ ਉਹਨੂੰ ਕੀਤਾ, ਫਿਰ ਉਸ ਦਾ ਹੋਇਆ ਔਰ ਉਹ ਹੁਣ ਅਕਤੂਬਰ 'ਚ ਉਹਦੀ ਹੀਅਰਿੰਗ ਹੋਣੀ ਹੈ।
ਜੀ।
ਹੁਣ ਜਦੋਂ ਕੋਈ ਵੀ ਮੀਟਿੰਗ, ਔਰ ਜਿਹੜੀਆਂ ਮੀਟਿੰਗਸ ਦੋ ਸਾਡੀਆਂ ਐਨੂਅਲ ਜਿਹੜੀਆਂ ਸਾਲ ਦੇ ਵਿੱਚ ਜਿਹਨੂੰ ਮੈਂ ਅਟੈਂਡ ਕੀਤਾ, FBI ਦੇ ਹੈੱਡਕੁਆਟਰ 'ਚ ਹੋਈਆਂ, ਉਹ FBI ਦੇ ਇਨੀਸ਼ੀਏਟਿਵ ਦੇ ਉੱਤੇ ਸੀਗੀਆਂ ਔਰ ਉਹਦੇ 'ਚ ਬੇਸ਼ੱਕ ਹੋਮਲੈਂਡ ਸਿਕਿਉਰਿਟੀ, ਸਟੇਟ ਡਿਪਾਰਟਮੈਂਟ, ਸਾਰਿਆਂ ਦੇ ਨੁਮਾਇੰਦੇ ਸੀ, ਪਰ ਉਹ ਬੇਸਿਕਲੀ ਲਾ ਐਂਡ ਆਰਡਰ ਤੇ ਸਿੱਖਾਂ ਨੂੰ ਐਸ਼ੋਰ ਕਰਨ ਦੇ ਮਾਮਲੇ 'ਚ ਸੀ। ਹੁਣ ਇਹ ਜਿਹੜੀ ਮੀਟਿੰਗ ਜਿਸ ਨੇ ਰੈਟਲ ਕਰਕੇ ਰੱਖ ਦਿੱਤਾ ਇੰਡੀਅਨ ਸਿਸਟਮ ਨੂੰ, ਔਰ ਉਹ ਜ਼ਾਹਰ ਹੈ ਵਾਈਟ ਹਾਊਸ ਦੇ ਵਿੱਚ ਹੋਈ ਔਰ ਨੈਸ਼ਨਲ ਸਿਕਿਉਰਿਟੀ ਜਿਹੜਾ ਮਹਿਕਮਾ ਹੈ ਉਹਨਾਂ ਦਾ, ਜਿਹੜਾ ਪ੍ਰਾਈਮ ਜਿਹੜਾ ਜੈਕ ਸਲੀਵਨ, ਜਿਹੜਾ ਉੱਥੇ ਅਜੀਤ ਡੋਵਲ ਜਿਹੜਾ ਉਹਦਾ ਕਾਊਂਟਰ ਹੈ, ਉਹਨੂੰ ਉਹਨਾਂ ਨੇ ਬਾਂਹ ਮਰੋੜੀ ਹੋਈ ਹੈ, ਇਹ ਉਹਨਾਂ ਦੇ ਇਨੀਸ਼ੀਏਟਿਵ ਤੇ ਹੋਈ। ਬੇਸ਼ੱਕ ਜਿਹੜੀ ਡੀਟੇਲ ਸਾਹਮਣੇ ਆਈ, ਹਾਲਾਂ ਇਹ ਬੜੀ ਕੌਨਫੀਡੈਂਸ਼ੀਅਲ ਮੀਟਿੰਗ ਸੀ, ਬਰੀਫਿੰਗ ਕੀ ਸੀ, ਅੰਦਰ ਕੀ ਹੋਈ, ਕਿੰਨਾ ਵਕਤ ਚੱਲੀ, ਸਾਡੇ ਕੋਲ ਨਹੀਂ ਇਸ ਦੀ ਡੀਟੇਲ। ਲੇਕਿਨ ਮੈਨੂੰ ਇਸ ਗੱਲ ਦਾ ਵੀ ਪਤਾ, ਟਿਊਜ਼ਡੇ ਮਾਰਨਿੰਗ ਜਦੋਂ ਅਸੀਂ ਜਿਹੜਾ ਉਹ ਲੈਂਡ ਕੀਤੇ, ਟਿਊਜ਼ਡੇ ਈਵਨਿੰਗ ਔਰ ਵੈਨਸਡੇ ਮਾਰਨਿੰਗ, ਤੇ ਬੀਬੀ ਜਿਹੜੀ ਰਾਇਟਰ ਦੀ ਬਿਊਰੋ ਚੀਫ ਹੈ ਵਾਸ਼ਿੰਗਟਨ DC ਦੇ ਵਿੱਚ, ਸਾਰਾ ਐਨ ਲਿੰਚ, ਉਹਨਾਂ ਦਾ ਮੈਸੇਜ ਸੀ, ਟੈਕਸਟ ਸੀ ਕਿ ਕੀ ਤੁਸੀਂ ਆ ਰਹੇ ਹੋ ਨੈਸ਼ਨਲ ਸਿਕਿਉਰਿਟੀ ਵਾਲਿਆਂ ਦੀ ਮੀਟਿੰਗ 'ਚ ਵਾਈਟ ਹਾਊਸ?
ਜੀ।
ਤੇ ਮੈਂ ਉਹਨੂੰ ਬੈਕ ਲਿਖਿਆ ਵੀ ਮੈਂ I am not aware, I have not been invited, but whatever is there, please tell me. So ਇਹ ਤੋਂ ਮੈਨੂੰ ਇਹ ਅੰਦਾਜ਼ਾ ਹੋਇਆ ਵੀ ਕੁਝ ਸੀਰੀਅਸ ਹੋਣ ਜਾ ਰਿਹਾ। ਔਰ ਬਾਅਦ ਦੇ ਵਿੱਚ ਭਾਵੇਂ ਸਟੋਰੀ ਵੀ ਰਾਇਟਰ ਦੀ ਹੈ, ਜਿਹਨੂੰ ਉਸੇ ਬੀਬੀ ਸਾਰਾ ਨੇ ਜਿਹੜੀ ਸਟੋਰੀ ਕੀਤੀ, ਜਿਸ 'ਤੇ ਉਹਨੇ ਕਿਹਾ "US officials meet Sikh activist ahead of Biden Modi meeting." ਹੁਣ ਇਹਦੇ 'ਚ ਉਹਨੇ ਕੋਈ ਖਾਲਿਸਤਾਨੀ ਲਫ਼ਜ਼ ਨਹੀਂ ਯੂਜ਼ ਕੀਤਾ, ਲੇਕਿਨ ਇਹ ਇੰਡੀਕੇਸ਼ਨ ਦਿੱਤੀ ਕਿ ਬਾਈਡਨ ਮੋਦੀ ਮੀਟਿੰਗ ਤੋਂ ਪਹਿਲਾਂ US ਦੇ ਆਫੀਸ਼ੀਅਲਸ, ਔਰ ਉਸਦੀ ਫਿਰ ਉਹਨੇ ਸਮਰੀ ਜਿਹੜੀ ਦਿੱਤੀ ਸਟੋਰੀ ਦੀ, "US pushes India to investigate murder plot against Sikh activist." ਹੁਣ ਇਹ ਆਪਣੇ ਆਪ ਦੇ ਵਿੱਚ ਇਹ ਦੱਸਣ ਲਈ ਕਾਫੀ ਸੀ ਕਿ ਇਹ ਮੈਸੇਜ ਇੰਡੀਆ ਨੂੰ ਦਿੱਤਾ ਗਿਆ ਕਿ ਸਿੱਖ ਐਕਟਿਵਿਸਟ ਦੇ ਨਾਲ।
ਜੀ।
ਔਰ ਇਹ ਜਿਹੜੀ ਮੀਟਿੰਗ ਹੋਈ, ਜਿਹਦੇ ਚ ਕਿ ਇਹਦੀ ਸਟੋਰੀ ਮੁਤਾਬਕ ਹੀ, "The meeting with senior White House and US intelligence officials came 2 days before President Joe Biden is to meet Indian Prime Minister Narendra Modi." ਹੁਣ ਇਹਦੇ ਤੋਂ ਅੰਦਾਜ਼ਾ ਹੋ ਗਿਆ ਕਿ ਸੀਨੀਅਰ ਵਾਈਟ ਹਾਊਸ ਆਫੀਸ਼ੀਅਲਸ, ਇੰਟੈਲੀਜੈਂਸ ਤਾਂ ਚਲੋ ਹੋਣਗੇ, ਉਹਨਾਂ ਦੇ ਇਨੀਸ਼ੀਏਟਿਵ ਤੇ ਮੀਟਿੰਗ ਹੋਈ।
ਜੀ।
ਔਰ ਇਸ ਦੇ ਵਿੱਚ ਜਿਹੜੀਆਂ ਆਰਗੇਨਾਈਜੇਸ਼ਨਸ ਨੇ ਪਾਰਟਿਸਿਪੇਟ ਕੀਤਾ, ਉਹਦੇ 'ਚ US ਕਾਂਗਰੈਸ਼ਨਲ ਸਿੱਖ ਕਾਕਸ ਦੇ ਜਿਹੜੇ ਕਨਵੀਨਰ ਡਾਕਟਰ ਪ੍ਰਿਤਪਾਲ ਸਿੰਘ, ਉਹਨਾਂ ਦੇ ਬੇਟੇ ਜਿਹੜੇ ਡਾਕਟਰ ਨੇ, ਉਹ ਵੀ ਸਪੈਸ਼ਲ ਇਨਵੀਟੇਸ਼ਨ ਤੇ, ਸਿੱਖ ਕੋਲੀਸ਼ਨ ਦੇ ਫੁੱਲ ਟੀਮ ਉਹਨਾਂ ਦੀ ਲੀਗਲ ਵੀ ਔਰ ਉਹਨਾਂ ਦੀ ਇੰਟਰਨ ਬੀਬੀ ਵੀ ਔਰ ਸੈਲਡੈਫ।
ਜੀ।
ਸੋ ਇਹ ਮੇਨ ਇਸ ਸਟੋਰੀ ਮੁਤਾਬਕ ਵੀ ਔਰ ਸਾਡੀ ਨਿੱਜੀ ਜਾਣਕਾਰੀ ਮੁਤਾਬਕ ਵੀ ਹੋਇਆ। ਔਰ ਇਹ ਰਾਇਟਰ ਨੇ ਕਿਹਾ ਵੀ ਅਸੀਂ ਇਸ ਮੀਟਿੰਗ ਸੰਬੰਧੀ ਇੰਡੀਅਨ ਐਮਬੈਸੀ ਵਾਸ਼ਿੰਗਟਨ ਨੂੰ ਵੀ ਕੰਟੈਕਟ ਕੀਤਾ ਹੈ, ਪਰ ਉਹਨਾਂ ਨੇ ਕੋਈ ਵੀ ਜਿਹੜਾ ਜਵਾਬ ਨਹੀਂ ਦਿੱਤਾ। ਉਹਨਾਂ ਨੇ ਕਿਹਾ ਜੀ ਕਿ ਵੀ ਇਹ ਬਾਈਡਨ ਨੇ 1 ਟੂ 1 ਮੀਟਿੰਗ ਕਰਨੀ ਹੈ, ਪਰ ਇਸ ਤੋਂ ਪਹਿਲਾਂ ਇਹ ਜਿਹੜੀ ਮੀਟਿੰਗ ਹੈ ਸਿੱਖ ਨੁਮਾਇੰਦਿਆਂ ਦੇ ਨਾਲ, ਇਹ ਆਪਣੇ ਆਪ ਦੇ ਵਿੱਚ ਬੜੀ ਅਹਿਮੀਅਤ ਵਾਲੀ ਹੈ। ਹੁਣ ਇਸ ਰਾਇਟਰ ਦੀ ਸਟੋਰੀ ਨੂੰ ਫਿਰ PTI ਨੇ ਪਿਕ ਕੀਤਾ। PTI ਨੇ ਵੀ ਲਫ਼ਜ਼ ਖਾਲਿਸਤਾਨੀ ਯੂਜ਼ ਨਹੀਂ ਕੀਤਾ, ਪਰ ਉਹਨਾਂ ਨੇ ਕਿਹਾ, "White House officials meet Sikh activist before PM Modi's US visit." Message ਉਹਨਾਂ ਨੂੰ ਵੀ ਸਮਝ ਆ ਗਿਆ ਕਿ ਵੀ ਮੀਟਿੰਗ ਤੋਂ ਠੀਕ ਪਹਿਲਾਂ ਜਿਹੜੀ ਮੁਲਾਕਾਤ ਹੈ। ਔਰ ਇਹ ਫਿਰ ਉਹਨਾਂ ਨੇ ਆਪਣੀ ਹੈਡਲਾਈਨਸ PTI ਦੇ, ਕਿਉਂਕਿ ਡਾਕਟਰ ਪ੍ਰਿਤਪਾਲ ਸਿੰਘ ਹੋਰਾਂ ਨੇ ਇਸ ਦੇ ਉੱਤੇ ਐਕਸ ਦੇ ਉੱਤੇ ਲਿਖਿਆ ਔਰ ਉਹਨੂੰ ਇਹਨਾਂ ਦੀ ਸਟੋਰੀ ਨੇ, PTI ਨੇ ਹੈਡਲਾਈਨ ਬਣਾ ਕੇ ਕੋਟ ਕੀਤਾ, "We had the chance to thank senior federal government officials for saving the lives of Sikh Americans and for vigilance in protecting our community," says Pritpal Singh, founder of American Sikh Caucus Committee. ਸੋ ਇਹਦੇ ਤੋਂ ਇਹ ਇਹਨਾਂ ਨੇ ਬੇਸ, ਕਿਉਂਕਿ ਇਹ ਵੀ ਜਿਹੜਾ ਰਾਇਟਰ ਦੀ ਸਟੋਰੀ ਔਰ ਡਾਕਟਰ ਪ੍ਰਿਤਪਾਲ ਸਿੰਘ ਹੋਰਾਂ ਦੇ ਟਵੀਟ ਦੇ ਉੱਤੇ ਬੇਸ ਸੀ, ਇਹਦੇ 'ਚ ਵੀ ਕੋਈ ਜਿਹੜਾ ਹੋ ਹੱਲਾ ਨਹੀਂ ਖੜਾ ਕੀਤਾ ਗਿਆ।
ਜੀ।
ਲੇਕਿਨ ਅਸੀਂ ਦੇਖਦੇ ਹਾਂ ਕਿ ਫਿਰ ਜਦੋਂ ਤੱਕ ਅਗਲਾ ਦਿਨ ਚੜ੍ਹਦਾ ਹੈ ਤੇ ਅਭਿਸ਼ੇਕ ਚੱਕਰਵਰਤੀ, ਜਿਹੜਾ ਇਹਨਾਂ ਦਾ ਰਾਅ ਦਾ ਸਟੋਰੀ ਪਲਾਂਟਰ ਹੈ, ਉਹ ਪ੍ਰਿੰਟ ਮੀਡੀਆ 'ਚ ਲੰਮੀ ਚੌੜੀ ਸਟੋਰੀ ਦੇ ਨਾਲ ਆਉਂਦਾ, "In a first, White House engages with pro Khalistan groups, give assurances." ਹੁਣ ਇਹ ਮੀਟਿੰਗ ਦਾ ਹਿੱਸਾ ਨਹੀਂ ਨੇ, ਪਰ ਇਹਨਾਂ ਨੇ ਸਿੱਖ ਐਕਟਿਵਿਸਟ ਨੂੰ, ਮੈਨੂੰ ਨਹੀਂ ਪਤਾ ਵੀ ਸਿੱਖ ਕੋਲੀਸ਼ਨ ਨੇ ਜਾਂ ਸੈਲਡੈਫ ਨੇ ਕਦੇ ਖਾਲਿਸਤਾਨ ਦੀ ਐਡਵੋਕੇਸੀ ਕੀਤੀ ਹੋਏ।
ਜੀ।
ਉਹ ਵੀ ਐਡਵੋਕੇਸੀ ਗਰੁੱਪ ਹੈ ਸਿੱਖ ਕੋਲੀਸ਼ਨ, ਸੈਲਡੈਫ ਵੀ ਐਡਵੋਕੇਸੀ ਔਰ ਦੂਸਰਾ ਕਰਦੇ ਨੇ, ਪਰ ਉਹਨਾਂ ਨੂੰ ਪ੍ਰੋ ਖਾਲਿਸਤਾਨ ਵੀ ਬਣਾਇਆ ਔਰ ਨਾਲ ਦੀ ਨਾਲ ਉਹਨਾਂ ਨੇ ਇਹ ਕਿਹਾ ਕਿ ਜੀ ਦੇਖੋ, ਇਹ ਬਿਲਕੁਲ ਹੁਣ ਅਮਰੀਕਾ ਉਲਟ ਕਰ ਰਿਹਾ। "This development comes amid concerns that Canada and US are giving shelter and asylum to Khalistani separatists. What comes as a surprise that the meeting was initiated by the White House." ਹੁਣ ਇਹ ਆਪਣੇ ਆਪ 'ਚ ਇਹਨਾਂ ਨੂੰ ਇਸ ਗੱਲ ਨੇ, ਇੱਕ ਤਾਂ ਹੁੰਦਾ ਤੁਸੀਂ ਲਾ ਐਨਫੋਰਸਮੈਂਟ ਏਜੰਸੀ ਜਾਂ FBI ਨਾਲ ਤਾਂ ਖੁਦ ਵੀ ਮੀਟਿੰਗ ਮੰਗ ਸਕਦੇ ਹੋ ਆਪਣੀ ਸਿਕਿਉਰਿਟੀ ਨੂੰ ਲੈ ਕੇ।
ਜੀ।
ਸੋ ਇਹਨਾਂ ਨੇ ਕਿਹਾ ਜੀ ਕਿ ਇਹ ਜਿਹੜੀ ਮੀਟਿੰਗ ਹੈ, ਸਭ ਤੋਂ ਇਹ ਜਿਹੜੀ ਖਤਰਨਾਕ ਪਾਰਟ ਹੈ, ਉਹ ਉਹਨਾਂ ਨੇ "White House today met with a group of Sikhs who are sympathizers for the Khalistan movement. This is the first time ever that they have officially engaged with such groups.
The White House also assured them protection from any transnational aggression on its soil. ਕਿ ਜੀ ਵਾਈਟ ਹਾਊਸ ਨੇ ਉਹਨਾਂ ਨੂੰ ਅਸ਼ੋਰ ਕਰ ਦਿੱਤਾ ਜਾਂ ਦੂਜਾ। ਹੁਣ ਇਸ ਦੇ ਉੱਤੇ ਚੱਲਦਿਆਂ ਹੀ ਫੇਰ ਓਪ ਇੰਡੀਆ, ਜਿਹੜਾ ਆਰਐਸਐਸ ਦਾ ਮਾਊਥ ਪੀਸ ਹੈ, ਉਹਨੇ ਤਾਂ ਫਿਰ 8 ਪੇਜ ਦੀ ਸਟੋਰੀ ਔਰ ਇਹ ਜਿਹੜਾ ਉਹਨਾਂ ਨੇ ਇਹ ਕਹਿ ਕੇ ਇਹਦੀ ਹੈਡਲਾਈਨ ਲਾ ਕੇ ਕਿ US officials met Sikh groups before President Biden hosted Prime Minister Modi, here is how these organizations are Khalistani sympathizers।
ਜੀ।
ਕਿਉਂਕਿ ਇੱਕ ਸਟੋਰੀ ਉਹਨਾਂ ਨੇ ਪਲਾਂਟ ਕਰਵਾਤੀ ਸੀ ਖਾਲਿਸਤਾਨੀ ਸਿੰਪਥਾਈਜ਼ਰ। ਦੂਸਰਾ ਸਵਾਲ ਉੱਠਣਾ ਸੀ ਕਿ ਜੀ ਸਿੱਖ ਕੋਲੀਸ਼ਨ ਜਾਂ ਈਵਨ ਸਿੱਖ ਕਾਕਸ ਜਾਂ ਸੈਲਡੈਫ, ਉਹਨਾਂ ਨੇ ਤਾਂ ਕਦੇ ਖਾਲਿਸਤਾਨ ਲਈ ਮਤਾ ਨਹੀਂ ਕੀਤਾ ਹੈ, ਉਹ ਕਿਵੇਂ ਸਿੰਪਥਾਈਜ਼ਰ ਹੋ ਗਏ?
ਜੀ।
ਫਿਰ ਓਪ ਇੰਡੀਆ ਦੀ ਪੂਰੀ ਟੀਮ ਨੇ ਪੂਰੀ ਰਿਸਰਚ ਕਰਕੇ ਉਹ ਮੁੱਦੇ ਕੱਢੇ ਜੀ, ਫਾਰਮਰ ਮੂਵਮੈਂਟ ਵੇਲੇ ਸਿੱਖ ਕੋਲੀਸ਼ਨ ਨੇ ਇਹ ਕਿਹਾ ਸੀ ਔਰ ਸੈਲਡੈਫ ਨੇ ਜਦੋਂ ਰੋਕਿਆ ਗਿਆ ਸੀ ਹਰਿਆਣੇ 'ਚ ਇਹ ਕਿਹਾ ਸੀ, ਔਰ ਡਾਕਟਰ ਪ੍ਰਿਤਪਾਲ ਸਿੰਘ ਹੋਰਾਂ ਨੇ ਪਾਕਿਸਤਾਨੀ ਜਦੋਂ ਮੁਹੰਮਦ ਸਰਵਰ ਇੱਥੇ ਆਇਆ ਉਹਦੇ ਆਨਰ 'ਚ ਡਿਨਰ ਕੀਤਾ ਔਰ ਉਹ ਪਿਕਚਰਸ ਉਹਨਾਂ ਦੀਆਂ ਕੱਢ ਕੇ ਜਿਹੜੀਆਂ ਪਬਲਿਕ ਡੋਮੇਨ 'ਚ ਨੇ ਔਰ ਕੋਈ ਐਂਟਾਈ ਲਾਅ ਨਹੀਂ ਹੈ ਜਾਂ ਉੱਥੇ ਕੋਈ ਉਹਨਾਂ ਨੇ ਖਾਲਿਸਤਾਨ ਦੀ ਨਾ ਮੁਹੰਮਦ ਸਰਵਰ ਨੇ ਸ਼ੋਰ ਕੀਤਾ, ਪਰ ਇਹ ਦੱਸਣ ਦੇ ਲਈ ਕਿ ਵੀ ਇਹ ਪਾਕਿਸਤਾਨ ਕਨੈਕਸ਼ਨ ਵੀ ਹੈ।
ਜੀ।
ਫਿਰ ਸਿੱਖ ਕੋਲੀਸ਼ਨ ਦੇ ਉੱਤੇ Sikh American Legal Defense and Education Fund ਜਿਹੜਾ ਸੈਲਡੈਫ ਦਾ। ਸੋ ਕੁੱਲ ਮਿਲਾ ਕੇ ਮੈਂ ਸਮਝਦਾ ਵੀ ਇਹ ਉਹਨਾਂ ਨੇ ਖੁਦ ਹੀ ਡਰ ਵਾਲਾ ਇੱਕ ਮਾਹੌਲ ਕ੍ਰੀਏਟ ਕੀਤਾ।
ਜੀ।
ਫਿਰ ਕੱਲਾ ਇਹ ਓਪ ਇੰਡੀਆ ਜਾਂ ਪ੍ਰਿੰਟ ਜਾਂ ਦੂਜੇ ਤੱਕ ਮਹਿਦੂਦ ਨਹੀਂ ਰਿਹਾ, ਟਾਈਮਜ਼ ਆਫ ਇੰਡੀਆ ਨੇ ਵੀ ਉਸੇ ਲਾਈਨ ਦੇ ਉੱਤੇ। ਇਹ ਮੈਂ ਇਸ ਲਈ ਇਹਨਾਂ ਹੈਡਲਾਈਨਸ ਨੂੰ ਪੜ੍ਹ ਰਿਹਾ ਕਿ ਸਾਡੇ ਐਵਰੇਜ ਵਿਊਅਰ ਇਹ ਸਮਝਣ ਕਿ ਨੈਰੇਟਿਵ ਕਿਵੇਂ ਸਿਰਜਿਆ ਜਾਂਦਾ, ਕਿਵੇਂ ਝੂਠਾ ਬਿਰਤਾਂਤ ਬਣਾਇਆ ਜਾਂਦਾ ਹੈ। ਜਿਵੇਂ ਨਿਊਯਾਰਕ ਦੀ ਜਿਹੜੀ ਖਾਲਿਸਤਾਨ ਰੈਲੀ ਸੀ, ਉਹਦੇ 'ਚ ਅਰੈਸਟ ਸ਼ੋ ਔਰ ਪੁਲਿਸ ਤੰਗ ਔਰ ਉਹਨਾਂ ਨੇ ਡਿਸਰਪਟ ਕਰ ਦੇਣਾ ਸੀ ਮੋਦੀ ਦੇ ਕਮਿਊਨਿਟੀ ਫੰਕਸ਼ਨ ਨੂੰ, ਇੱਕ ਨੈਰੇਟਿਵ ਬਿਲਡ ਕੀਤਾ ਝੂਠਾ।
ਜੀ।
ਹੁਣ ਟਾਈਮਜ਼ ਆਫ ਇੰਡੀਆ ਕਹਿੰਦਾ, "Modi visit to US hours before PM's arrival, White House hosts meeting with pro Khalistan leaders." ਹੁਣ ਉਹ ਖੁਦ 2 ਦਿਨ ਪਹਿਲਾਂ ਕਹਿ ਰਹੇ ਨੇ ਆਵਰਸ ਬਿਫੋਰ, ਜਿਵੇਂ ਕਿ ਸਵੇਰੇ ਖਾਲਿਸਤਾਨੀਆਂ ਨਾਲ ਮਿਲਿਆ ਤੇ ਦੁਪਹਿਰੇ ਮੋਦੀ ਨਾਲ ਮਿਲਿਆ। ਸੋ ਉਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਸ ਸਾਰੇ ਪੀਰੀਅਡ ਦੇ ਵਿੱਚ ਇਹੀ ਨਹੀਂ ਕਿ ਅਮਰੀਕਾ ਭਾਰਤ ਸੰਬੰਧਾਂ ਦੇ ਵਿੱਚ ਇੱਕ ਵੱਡੀ ਖਟਾਸ ਹੈ, ਰਾਦਰ ਅਮਰੀਕਾ ਨੇ ਬਾਂਹ ਮਰੋੜੀ ਹੋਈ ਹੈ।
ਜੀ। ਹੂੰ।
ਅਮਰੀਕਾ ਦਾ ਫੁੱਟ ਹੋਲਡ ਜਿਹੜਾ ਬੰਗਲਾਦੇਸ਼ ਦੇ ਵਿੱਚ ਹੋਇਆ ਔਰ ਮੈਨੂੰ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਅਸੀਂ ਡੈਲਾਵੇਅਰ ਚ ਪ੍ਰੋਟੈਸਟ ਕਰ ਰਹੇ ਸੀ, ਦੋ ਬੰਗਾਲੀ ਜਿਹੜੇ ਸ਼ਕਲੋਂ ਮੁਸਲਮਾਨ ਲੱਗਦੇ ਸੀ, ਮੈਂ ਜਾ ਕੇ ਉਹਨਾਂ ਨੂੰ ਆਪਣਾ ਇੰਟਰੋ, ਉਹਨਾਂ ਨੇ ਕਿਹਾ ਜੀ ਅਸੀਂ ਬੰਗਲਾਦੇਸ਼ ਤੋਂ ਆ ਔਰ ਉਹ ਐਂਡ ਤੱਕ ਉਹਨੂੰ ਕਵਰ ਵੀ ਕਰ ਰਹੇ ਸੀ।
ਜੀ।
ਸੋ ਮੈਨੂੰ ਇਹ ਲੱਗਦਾ ਹੈ ਕਿ ਬੰਗਲਾਦੇਸ਼ ਦਾ ਵੀ, ਕਿਉਂਕਿ ਜੋ ਸ਼ੇਖ ਹਸੀਨਾ ਨਾਲੋਂ ਬਿਲਕੁਲ ਨਾਤਾ ਟੁੱਟਿਆ, ਉਸ ਦੇ ਥੱਲੇ ਜੋ ਇੰਡੀਅਨ ਰਾਅ ਦੇ ਲਈ ਕੰਮ ਕਰ ਰਹੀ ਸੀ, ਇਸ ਸਾਰੇ ਦੇ ਚੱਲਦਿਆਂ ਅਮਰੀਕਾ ਦਾ ਬੰਗਲਾਦੇਸ਼ ਫੁੱਟ ਹੋਲਡ ਹੋਣਾ, ਈਵਨ ਬੰਗਲਾਦੇਸ਼ ਨੂੰ ਹੁਣ ਫਾਈਨੈਂਸ਼ੀਅਲ ਹੈਲਪ ਪ੍ਰੋਮਿਸ ਕਰਨਾ, ਜਿਹਨੂੰ ਇੰਡੀਅਨ ਮੀਡੀਆ ਨੇ ਕਿਹਾ ਜੀ ਦੇਖੋ ਮਤਲਬ ਬੰਗਲਾਦੇਸ਼ ਦੀ ਮਦਦ ਦੇ ਉੱਤੇ ਜਿਹੜਾ ਅਮਰੀਕਾ ਆ ਗਿਆ। ਸੋ ਇਹ ਇਹਨਾਂ ਨੂੰ ਇਹ ਹੁੰਦਾ, ਸਾਡੇ ਪੰਜਾਬੀ ਚ ਕਹਿੰਦੇ ਨੇ ਕਿ ਚੋਰ ਨੂੰ ਆਪਣਾ ਪਾਲਾ ਮਾਰਦਾ, ਕਿਉਂਕਿ ਜਿਸ ਲੈਵਲ ਦੇ ਉੱਤੇ ਜੋ ਇਹਨਾਂ ਨੇ ਸਿੱਖਾਂ ਦੇ ਨਾਲ ਜਿਹੜੀ 40 ਸਾਲ ਪਹਿਲਾਂ ਟੋਟਲ ਵਾਰ ਡਿਕਲੇਅਰ ਕੀਤੀ ਸੀ, ਜਿਹਨੂੰ ਮੈਂ ਕਹਿੰਦਾ ਕਿ ਹੁਣ ਉਹ ਓਪਨ ਵਾਰ ਹੋ ਗਈ, ਔਰ ਓਪਨ ਵਾਰ 'ਚ ਅਮਰੀਕਾ ਦੀ ਧਰਤੀ ਤੇ ਇੰਟਰਨੈਸ਼ਨਲ ਲਾਅ ਵਾਇਲੇਟ ਕੀਤਾ, ਸੋਵਰਨਿਟੀ ਵਾਇਲੇਟ ਕੀਤੀ।
ਹੂੰ ਜੀ
ਅਜੇ ਤੱਕ ਅਮਰੀਕਾ ਦੀ ਜਿਹੜੀ ਲਾਈਨ ਹੈ ਉਹ ਆਪਣੇ ਸਿਟੀਜ਼ਨਸ ਨੂੰ ਮਹਿਫੂਜ਼ ਕਰਨ ਦੀ ਹੈ। ਇਹੀ ਦੋ ਮੀਟਿੰਗ ਜਿਹੜੀਆਂ ਸਾਡੇ ਨਾਲ ਹੋਈਆਂ, ਉਹਦੇ 'ਚ ਉਹਨਾਂ ਨੇ ਆਪਣਾ ਰਿਜ਼ੋਲਵ ਦਿੱਤਾ। ਔਰ ਮੈਨੂੰ ਲੱਗਦਾ ਵੀ ਵਾਈਟ ਹਾਊਸ ਮੀਟਿੰਗ ਵੀ ਬੇਸ਼ੱਕ ਟਾਈਮਿੰਗ ਔਰ ਵਾਈਟ ਹਾਊਸ ਵੱਲੋਂ ਸੱਦਣਾ, ਮੈਸੇਜ ਤਾਂ ਜਿਵੇਂ ਮੈਂ ਕਿਹਾ ਡਿਪਲੋਮੇਸੀ ਦਾ ਇੰਡੀਆ ਨੂੰ ਉਹਨਾਂ ਨੇ ਦੇ ਦਿੱਤਾ ਕਿ ਭਾਈ ਹੁਣ ਤੁਸੀਂ ਸਿੱਖਾਂ ਦੇ ਨਾਲ ਜੇ ਕੋਈ ਵੀ ਧੱਕਾ ਕਰੋਗੇ ਅਮਰੀਕਾ ਦੀ ਧਰਤੀ ਤੇ, ਲੇਕਿਨ ਉਹਨਾਂ ਨੂੰ ਨਜ਼ਰ ਆਇਆ ਵੀ ਇਹ ਤਾਂ ਸਿੱਖਾਂ ਦੀ ਪਿੱਠ ਦੇ ਉੱਤੇ ਆ ਕੇ ਖਲੋ ਗਏ ਨੇ ਖਾਲਿਸਤਾਨ ਦੀ ਕਾਇਮੀ ਲਈ।
ਹੂੰ
ਅਸੀਂ ਕਹਿੰਦੇ ਹਾਂ ਵੀ ਤੁਹਾਡੇ ਮੂੰਹ 'ਚ ਘਿਓ ਸ਼ੱਕਰ, ਔਰ ਜ਼ਰੂਰ ਇਹ ਤੁਹਾਡਾ ਜੋ ਤੁਸੀਂ ਆਪ ਹੀ ਇੱਕ ਬਿਰਤਾਂਤ ਸਿਰਜਦੇ ਹੋ, ਫਿਰ ਅਲਟੀਮੇਟਲੀ ਉਸ ਤੋਂ ਆਪ ਹੀ ਤੁਸੀਂ ਡਰੀ ਵੀ ਜਾਂਦੇ ਹੋ।
ਜੀ
ਲੇਕਿਨ ਇਹ ਗੱਲ ਇਹ ਵੀ ਸ਼ੋਅ ਕਰ ਰਿਹਾ ਕਿ ਭਾਈ ਇਹਨਾਂ ਦੇ ਪਾਪ ਵੀ ਕੰਬ ਰਹੇ ਨੇ, ਇਹਨਾਂ ਨੂੰ ਸਿੱਖਾਂ ਦਾ ਰਿਜ਼ੋਲਵ ਵੀ ਨਜ਼ਰ ਆ ਰਿਹਾ। ਔਰ ਇਸ ਸਾਰੇ ਦੇ ਚਲਦਿਆਂ ਜਿਹੜਾ 3 ਦਿਨ ਮੋਦੀ ਨੂੰ ਚੇਜ਼ ਕੀਤਾ ਹੈ ਖਾਲਿਸਤਾਨੀ ਸਫਾਂ ਦੇ ਸਾਡੇ ਵੀਰਾਂ ਭੈਣਾਂ ਨੇ, ਉਹ ਜਦੋਂ ਮਿਲਾ ਕੇ ਮੈਨੂੰ ਕੋਈ ਦੋ ਰਾਵਾਂ ਨਹੀਂ ਨੇ ਕਿ ਅਮਰੀਕਾ ਦੀ ਧਰਤੀ ਤੇ ਸ਼ਾਇਦ ਮੋਦੀ ਸੌ ਨਾ ਸਕਿਆ ਹੋਏ। ਉਸ ਨੂੰ ਈਵਨ ਜਿਹੜਾ ਜਿਹਨੂੰ ਅਸੀਂ ਨਾਈਟਮੇਅਰ ਕਹਿੰਦੇ ਹਾਂ ਕਿ ਡਰਾਉਣੇ ਸੁਪਨੇ, ਕਿ ਜਿਵੇਂ ਕਦੇ ਜਹਾਂਗੀਰ ਨੂੰ ਲੱਗਦਾ ਸੀ ਕਿ ਭਾਈ ਸਿੱਖ ਮੇਰੀ ਛਾਤੀ ਤੇ ਚੜ੍ਹੇ ਨੇ ਜਦੋਂ ਗਵਾਲੀਅਰ ਦੇ ਕਿਲ੍ਹੇ 'ਚ ਛੇਵੇਂ ਪਾਤਸ਼ਾਹ ਨੂੰ ਗ੍ਰਿਫਤਾਰ ਕਰਕੇ ਰੱਖਿਆ ਹੋਇਆ ਸੀ, ਹੁਣ ਮੋਦੀ ਨੂੰ ਵੀ ਸਿੰਘ ਜਿਹੜੇ ਨੇ ਉਹਦੀ ਛਾਤੀ ਤੇ ਚੜ੍ਹੇ ਨਜ਼ਰ ਆਉਂਦੇ ਨੇ।
ਜੀ
ਜਿਵੇਂ ਇੰਦਰਾ ਗਾਂਧੀ ਨੇ ਵੀ ਆਪਣੀ ਜਿਹੜੇ ਅਖੀਰਲੇ ਦਿਨਾਂ ਤੋਂ ਪਹਿਲਾਂ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਮੈਨੂੰ ਨਾਈਟਮੇਅਰ ਹੁੰਦਾ ਰਾਤ ਨੂੰ ਮੈਂ ਉੱਠ ਪੈਂਦੀ ਹਾਂ ਔਰ ਇਹ ਸਾਰੇ 'ਚ।
ਹੂੰ
ਔਰ ਜ਼ਾਹਰ ਹੈ ਮੈਂ ਦੂਸਰਾ ਪੱਖ ਤਾਂ ਨਹੀਂ ਕਹਿਣਾ ਚਾਹੁੰਦਾ ਕਿ ਭਾਈ ਵਾਰ ਕ੍ਰਿਮੀਨਲਸ ਦੀਆਂ ਕੀ ਸਜ਼ਾਵਾਂ ਹੁੰਦੀਆਂ ਜਾਂ ਸਿੰਘਾਊ ਜਿਹੜੀ ਹੈ ਖਾਲਸਾ ਪਰੰਪਰਾ ਕੀ ਹੈ, ਪਰ ਇਸ ਵੇਲੇ ਅਸੀਂ ਇੰਟਰਨੈਸ਼ਨਲ ਲਾਅ ਦੇ ਥੱਲੇ ਜਾਂ ਅਮਰੀਕਾ ਦੀ ਸੋਵਰਨਿਟੀ ਦੀ ਬਹਾਲੀ ਨੂੰ ਰੱਖਣ ਦੇ ਲਈ ਜਿਹੜਾ ਵਾਈਟ ਹਾਊਸ ਦਾ ਇਹ ਐਫਰਟ ਹੈ, US ਕਾਂਗਰਸਮੈਨਾਂ ਦਾ ਜਿਹੜਾ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਇੰਡੀਆ ਨੂੰ ਪ੍ਰਮੁੱਖਤਾ 'ਚ ਰੱਖ ਕੇ ਲਿਆਂਦਾ ਬਿੱਲ ਹੈ, ਔਰ ਅਮਰੀਕਾ ਦੇ ਜਸਟਿਸ ਸਿਸਟਮ ਵੱਲੋਂ ਇਹਨਾਂ ਜਿਹੜੇ ਮਰਡਰਰ ਨੇ ਔਰ ਜਿਹੜੇ ਕ੍ਰਿਮੀਨਲ ਨੇ, ਵਾਰ ਕ੍ਰਿਮੀਨਲ, ਉਹਨਾਂ ਦੇ ਖਿਲਾਫ ਜਾਰੀ ਕੀਤੇ ਸੰਮਣ ਨੇ, ਉਹਨਾਂ ਨੂੰ welcome ਕਰਦੇ ਆ।
ਜੀ
ਔਰ ਜ਼ਾਹਰ ਹੈ ਵੀ ਇਸ ਸਭ ਨੇ ਇੰਡੀਅਨ ਸਟੇਟ ਔਰ ਉਹਨਾਂ ਦਾ ਗੋਦੀ ਮੀਡੀਆ ਇਹਨਾਂ ਸਭ ਨੂੰ ਰੈਟਲ ਕੀਤਾ ਹੋਇਆ।
ਜੀ ਡਾਕਟਰ ਸਾਹਿਬ, ਬਿਲਕੁਲ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਦੇਖਣਾ ਹੋਵੇਗਾ ਵੀ ਜਿਹੜੀਆਂ ਇਹ ਡਿਵੈਲਪਮੈਂਟਸ ਨੇ ਇਹ ਕਿਸ ਦਿਸ਼ਾ ਦੇ ਵੱਲ ਜਾਂਦੀਆਂ ਨੇ, ਖਾਸ ਤੌਰ ਤੇ ਜਦੋਂ ਜਿਹੜੇ ਜੈ ਸ਼ੰਕਰ ਹੈਗੇ ਆ ਉਹਨਾਂ ਨੇ ਆ ਕੇ ਯੂਨਾਈਟਿਡ ਨੇਸ਼ਨਸ ਜਨਰਲ ਅਸੈਂਬਲੀ ਦੇ ਇਜਲਾਸ ਨੂੰ ਐਡਰੈਸ ਕਰਨਾ। ਸੋ ਇੱਥੇ ਹੀ ਛੋਟੇ ਜਿਹੇ ਇੱਕ ਕਮਰਸ਼ੀਅਲ ਬ੍ਰੇਕ ਦੇ ਲਈ ਵਿਊਅਰਸ ਰੁਕਾਂਗੇ ਤੇ ਲਾਸਟ ਸੈਗਮੈਂਟ ਦੇ ਵਿੱਚ ਫਿਰ ਜਿਹੜਾ ਇਹ ਸਾਰੇ ਦਾ ਕਨਕਲੂਜਨ ਹੈ ਉਸ ਵੱਲ ਉਹ ਕਰਾਂਗੇ ਵੀ ਜਿਹੜੀਆਂ ਭਾਰਤ ਤੇ ਅਮਰੀਕਾ ਦੀਆਂ ਟਾਈਜ਼ ਹੈਗੀਆਂ ਨੇ, ਉਹ ਇਸ ਵਕਤ ਕਿੱਥੇ ਖਲੋਤੀਆਂ ਨੇ।